ਕੋਟ ਅਪਰਾਧੀ ਤਰਿਆ ਰੇ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆ ਕਾ ਦਾਤਾ ਰੇ, ਸਰਬ ਜੀਆ ਕਾ ਦਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸੰਭਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸੰਭਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ। ਹਰ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ, ਨਾਮ ਪਰਿਓ ਰਾਮਦਾਸ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਸਥਿਰ ਕਰ ਵਾਸਨਾ ਭਰਿਆ ਰੇ। ਸਥਿਰ ਕਰ ਵਾਸਨਾ ਭਰਿਆ ਰੇ। ਦੀਨ ਦਇਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ।
ਗੁਰੂ ਅਰਜਨ ਦੇਵ ਮਹਾਰਾਜ ਬੜੀ ਪਿਆਰ ਵਾਲੀ ਪੰਕਤੀ ਬਖਸ਼ਿਸ਼ ਕਰ ਰਹੇ ਨੇ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾਂ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੈ, ਮੈਂ ਮੂਰਖ ਜਾਣਿਆ ਦੂਰੀ ਰੇ। ਅਸੀਂ ਸਮਝਦੇ ਹਾਂ ਕਿ ਪਰਮਾਤਮਾ ਦੂਰ ਹੈ, ਲੇਕਿਨ ਪਰਮਾਤਮਾ ਤਾਂ ਹਰ ਥਾਂ ਤੇ, ਹਰ ਜਗ੍ਹਾ ਵਿੱਚ ਉਹ ਰਮਿਆ ਹੋਇਆ ਹੈ। ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤੋ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਤਾਂ ਰਮਿਆ ਹੋਇਆ ਹੈ। ਇੱਕ ਵਾਰੀ ਭਾਈ ਮਰਦਾਨੇ ਨੂੰ ਘਰ ਦੇ ਵਿੱਚ ਉਹਦੀ ਮਾਂ ਨੂੰ ਲੋਕ ਤਾਅਨਾ ਮਾਰਦੇ ਨੇ ਕਿ ਤੁਹਾਡਾ ਪੁੱਤਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਤੁਰੀ ਫਿਰਦਾ ਹੈ, ਗੁਰੂ ਨਾਨਕ ਪਾਤਸ਼ਾਹ ਕਦੀ ਤੁਹਾਡੇ ਗਰੀਬਾਂ ਦੇ ਘਰ ਨਹੀਂ ਆਏ। ਉਹ ਸਾਰਿਆਂ ਦੇ ਘਰ ਜਾਂਦੇ ਨੇ, ਲੇਕਿਨ ਕਦੀ ਤੁਹਾਡੇ ਘਰ ਨਹੀਂ ਆਏ। ਤੇ ਕੀ ਤੁਹਾਡੇ ਘਰ ਉਹ ਲੰਗਰ ਪ੍ਰਸ਼ਾਦ ਛਕਣ ਵਾਸਤੇ ਆ ਸਕਦੇ ਨੇ? ਪੜੋਸਣਾਂ ਨੇ ਭਾਈ ਮਰਦਾਨੇ ਦੀ ਮਾਂ ਨੂੰ ਮਿਹਣਾ ਮਾਰਿਆ ਤੇ ਭਾਈ ਮਰਦਾਨੇ ਨੂੰ ਮਾਤਾ ਨੇ ਬੁਲਾਇਆ ਕਿ ਮਰਦਾਨਿਆ, ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਾਰੀ ਉਮਰ ਜ਼ਿੰਦਗੀ ਕੱਟ ਦਿੱਤੀ, ਕਦੀ ਵੀ ਸਾਡੇ ਘਰ ਉਹ ਲੰਗਰ ਪ੍ਰਸ਼ਾਦ ਛਕਣ ਵਾਸਤੇ ਨਹੀਂ ਆਏ। ਤੂੰ ਜਾ ਕੇ ਬੇਨਤੀ ਤਾਂ ਕਰ ਕਿ ਸਾਡੇ ਘਰ ਆਂਦੇ ਨੇ ਕਿ ਨਹੀਂ। ਜੇ ਨਹੀਂ ਆਏ ਤਾਂ ਅੱਜ ਤੋਂ ਬਾਅਦ ਉਹਨਾਂ ਦੇ ਨਾਲ ਨਹੀਂ ਜਾਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਤੇ ਜਦੋਂ ਮਾਂ ਨੇ ਇਹ ਗੱਲ ਆਖੀ ਭਾਈ ਮਰਦਾਨੇ ਨੇ, ਤਾਂ ਉਹ ਵੀ ਸੋਚੀਂ ਪੈ ਗਿਆ ਕਿ ਵਾਕਈ ਗੱਲ ਤਾਂ ਸੱਚੀ ਹੈ। ਅੱਜ ਜਾ ਕੇ ਬਾਬੇ ਨੂੰ ਆਖਦਾ ਹਾਂ ਕਿ ਮੇਰੇ ਘਰ ਚੱਲ, ਲੰਗਰ ਪ੍ਰਸ਼ਾਦ ਛਕ, ਜੇ ਆ ਗਏ ਤੇ ਦੋਸਤੀ ਪੱਕੀ ਹੈ, ਨਹੀਂ ਤੇ ਅੱਜ ਤੋਂ ਤੇਰੀ ਮੇਰੀ ਦੋਸਤੀ ਖਤਮ। ਇਹ ਸੋਚਦਾ ਜਾ ਰਿਹਾ ਹੈ ਮਨ ਵਿੱਚ, ਤੇ ਅੱਗੋਂ ਗੁਰੂ ਨਾਨਕ ਪਾਤਸ਼ਾਹ ਮਿਲ ਪਏ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ
ਆਖਣ ਲੱਗੇ, ਭਾਈ ਮਰਦਾਨਿਆ, ਅੱਜ ਬੜੀ ਜ਼ੋਰ ਦੀ ਭੁੱਖ ਲੱਗੀ ਹੈ, ਮੈਨੂੰ ਆਪਣੇ ਘਰ ਲੈ ਕੇ ਚੱਲ, ਮੈਨੂੰ ਚੱਲ ਕੇ ਲੰਗਰ ਛਕਾ, ਬੜੀ ਭੁੱਖ ਲੱਗੀ ਹੈ। ਮਰਦਾਨਾ ਉਸੇ ਸਮੇਂ ਚਰਨਾਂ ਤੇ ਢਹਿ ਪਿਆ ਕਿ ਪਾਤਸ਼ਾਹ, ਤੂੰ ਤੇ ਘਟ ਘਟ ਦੀ ਜਾਣਨ ਵਾਲਾ ਹੈ, ਮੈਂ ਤੇ ਤੁਹਾਡੇ ਨਾਲ ਲੜਨ ਵਾਸਤੇ ਆ ਰਿਹਾ ਸੀ ਕਿ ਤੁਸੀਂ ਮੇਰੇ ਘਰ ਨਹੀਂ ਆਓਗੇ, ਤੇ ਤੁਸੀਂ ਆਪ ਹੀ ਮੇਰੇ ਘਰ ਚੱਲ ਕੇ ਆ ਰਹੇ ਹੋ। ਐਸੇ ਸਨ ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾਂ ਭਰਪੂਰੀ ਰੇ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸਤਿਗੁਰੂ ਜੀ ਫਰਮਾਨ ਕਰਦੇ ਨੇ ਬਾਣੀ ਵਿੱਚ, ਹਰ ਬੇਅੰਤ ਹਉ ਮਿਤ ਕਰ ਵਰਣੋ, ਕਿਆ ਜਾਣਾ ਹੋਇ ਕੈਸੋ ਰੇ। ਅਸੀਂ ਕੀ ਜਾਣ ਸਕਦੇ ਹਾਂ ਪਰਮਾਤਮਾ ਦੇ ਬਾਰੇ ਕਿ ਉਹ ਕਿੱਦਾਂ ਦਾ ਹੈ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਉਸ ਦਾਤੇ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਇ ਕੈਸੋ ਰੇ। ਹਰ
ਬੇਅੰਤ ਹਉ
ਮਿਤ ਕਰ
ਵਰਨੋ,
ਕਿਆ ਜਾਣਾ ਹੋਇ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ।
ਗੁਰ ਨਾਨਕ ਜਿਨ
ਸੁਣਿਆ ਪੇਖਿਆ,
ਗੁਰ ਨਾਨਕ
ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸੇ ਫਿਰ ਗਰਭਾਸ ਨਾ ਪਰਿਆ ਰੇ। ਸੇ ਫਿਰ ਗਰਭਾਸ ਪਰਿਆ ਰੇ।
ਸੇ ਫਿਰ
ਗਰਭਾਸ ਨਾ ਪਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਵਾਹਿਗੁਰੂ।